ਅਹਨੇ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ ਹੋਵਸ ਸਫਤ ਖਸਮਦੀ ਨੂਰ ਅਰਸਾਹੁ ਕੁਰਸਾਹੁ ਝਟਿਐ ਤੁਦ ਡਠੇ ਸਚੇ ਪਾਤੇ ਸਾ ਮਲ ਜਨਮ ਜਨਮ ਦੀ ਸਜਣ ਸੱਚਾ ਪਾਤਿਸਾ ਹੋ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਏ ਸਭ ਨਾ ਦਾ ਵੀ ਸਾਹ ਸਜਣ ਸੱਚਾ ਪਾਤਿਸਾ ਹੋ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਲਾ ਅਸਤਪਦੀਆ ਇੱਕ ਓੰਕਾਰ ਸਤਗੁਰ ਪ੍ਰਸਾਦ ਸਦਜਗ ਜਿਨਹੇ ਉਪਾਇਆ ਭਾਈ ਕਰਣ ਕਾਰਨ ਸਮਰਥ ਜੀਓ ਪਿੰਡ ਜਿਨ ਸਾਜਿਆ ਭਾਈ ਦੇ ਕਰ ਆਪਣੇ ਹੱਥ ਸਭ जग ਜਿਨ ਹੈ ਉਪਾਇਆ ਭਾਈ ਕਰਣ ਕਾਰਣ ਸਮਰਥ ਜਿਉ ਪਿੰਡ ਜਿਨ ਸਾਜਿਆ ਭਾਈ ਦੇ ਕਰ ਆਪਣੇ ਹੱਥ ਕੈਨ ਕਹੀਆ ਕਿਉ ਦੇਖੀਐ ਭਾਈ ਕਰਤਾ ਏਕ ਅਕਥ ਗੁਰ ਗੋਵਿੰਦ ਸਲਾਹੀਆ ਪਾਈ ਜਿਸ ਤੇ ਜਾਪੈ ਤਤ ਮੇਰੇ ਮਨ ਜਪਿਐ ਹਰਿ ਭਗਵੰਤਾ ਨਾਮਦਾਨ ਦੇ ਜਾਨ ਆਪਣੇ ਦੁਖ ਦਰਦ ਕਹੰਪ ਰਹਾ ਹੋ ਜਾ ਕ ਕਰ ਸਬ ਕਿਛ ਹੈ ਪਾਈ ਨੌ ਨਿਦ ਪਰ ਪੰਡਾਰ ਦਿਸਕੀ ਕੀਮਤ ਨਾ ਪਵੈ ਪਾਈ ਉਚਾ ਅਗਮ ਅਪਾਰ ਜੀ ਜੰਤ ਪ੍ਰਤਿ ਪਾਲਦਾ ਪਾਈ ਨਿਤਨਿਤ ਕਰਦਾ ਸਾਰ ਸਤਿਗੁਰ ਪੂਰਾ ਭੇਟੀਐ ਪਾਈ ਸਬਦ ਮਿਲਾਉਣ ਹਰ ਸੱਚੇ ਚਰਨ ਸਰਵੀ ਇਹ ਪਾਈ ਭ੍ਰਮ ਪਾਉ ਹੋਵਲਾਸ ਮਿਲ ਸੰਤ ਸਵਾ ਮਨ ਮੰਦੀ ਹੈ ਪਾਈ ਹਰ ਕਾ ਨਾਮ ਨਿਵਾਸ ਮੇਟਾ ਅੰਧੇਰਾ ਅਗਿਆਨਤਾ ਭਾਈ ਕਮਲ ਹੋਵੇ ਪ੍ਰਗਾਸ ਗੁਰਬਚਨੀ ਸੁਖ ਉਪਜੈ ਪਾਈ ਸਾਧ ਫਲ ਸਤ ਗੁਰ ਪਾਸ ਮੇਰਾ ਤੇਰਾ ਛੋੜਿਆ ਪਾਈ ਹੋਇਆ ਸਭ ਕੀ ਤੂਰ ਘਾਟ ਘਾਟ ਬ੍ਰਹਮ ਪਸਾਰਿਆ ਪਾਈ ਵਿਖੇ ਸੁਣਾ ਹਜੂਰ ਜੇ ਤਦਨ ਵਿਸਰਾ ਪਾਰ ਬ੍ਰਹਮ ਪਾਈ ਤਿਤ ਦੇ ਨ ਮਰੀਏ ਝੂਰੇ ਕਰਨ ਕਰਾਵਨ ਸਮਰਥੁ ਪਾਈ ਸਰਬ ਕਲਾ ਪਰਪੂਰੇ ਪ੍ਰੇਮ ਪਦਾਰਥ ਨਾਮ ਹੈ ਪਾਈ ਮਾਇਆ ਮੋਹ ਬਿਨਾਸੈ ਿਸ ਭਾਵੈ ਤਾਮੇਲ ਲਾਏ ਭਾਈ ਹਿਰਦਾ ਨਾਮ ਨਿਵਾਸ ਗੁਰਮੁਖ ਕਮਲ ਪਰਗਾਸੀਐ ਪਾਈ ਰਿਦਾ ਹੋਵੈ ਪਰਗਾਸ ਦਗਟ ਭਾਇਆ ਪਰ ਤਾਤ ਪ੍ਰਭ ਪਾਈ ਮਹੂਲਿਆ ਤਰਤ ਅਕਾਸ ਗੁਰਪੂਰਾ ਸੰਤੋਖਿਆ ਪਾਈ ਅਹਲਿਸ ਲਗਾ ਪਾਓ ਰਸਨਾਰਾਮ ਰਵ ਸਦਾ ਪਾਈ ਸੱਚ ਸਾਦ ਸੁਆਉ ਕਰਨੀ ਸੋਲ ਸੋਲ ਜੀਵ ਆ ਪਾਈ ਨਹਿ ਚਲ ਪਾਇਾ ਥਾ ਜਿਸ ਪਰ ਤੀਤ ਨਾ ਆਵਈ ਪਾਈ ਸੋ ਜੀੜਾ ਜਲ ਜਾਉ ਬਹੁ ਗੁਣ ਮੇਰੇ ਸਾਹਿਬੈ ਪਾਈ ਹਉ ਤਿਸ ਕੈ ਬਲ ਜਾਉ ਓਹ ਨਿਰਗੁਣ ਯਾਰੈ ਪਾਲਦਾ ਪਾਈ ਦੇ ਨਿਥਾਵੇ ਥਾਏ ਰਿਜਕ ਸੰਭਾਹੇ ਸਾਸ ਸਾਸ ਪਾਈ ਗੂੜਾ ਜਾ ਕਾਣਾ ਜਿਸ ਗੁਰ ਸਾਚਾ ਪੇਟੀਐ ਪਾਈ ਪੂਰਾ ਤਿਸ ਕਰਮਾਏ ਤਿਸ ਬਿਨ ਘੜੀ ਨਾ ਜੀਵਿਆ ਪਾਈ ਸਰਬ ਕਲਾ ਪਰ ਪੂਰ ਸਾਸ ਗਿਰਾਸ ਨਾ ਵਿਸਰ ਪਾਈ ਵੇਖਉ ਸਦਾ ਹਜੂਰ ਸਾਧੂ ਸੰਗ ਮਿਲਾਇਆ ਪਾਈ ਸਰਬ ਰਹਿਆ ਭਰਪੂਰ ਜੇਨਾ ਪ੍ਰੇਤ ਨਾਲ ਲਗਿਆ ਪਾਈ ਸੇ ਨਿਤ ਨਿਤ ਮਰਦੇ ਚੂਰਾ ਅੰچل ਲਾਇ ਤਰਾਇਆ ਭਾਈ ਭਉ ਜਲੇ ਦੁਖ ਸੰਸਾਰ ਕਰ ਕਿਰਪਾ ਨਦਰ ਨਹਾਲਿਆ ਪਾਈ ਕੀਤੋਨ ਅੰਗ ਅਪਾਰੇ ਮਨ ਤਨ ਸੀਤਲ ਹੋਇਆ ਪਾਈ ਪੂਜਨ ਨਾਮ ਅਧਾਰ ਨਾਨਕ ਤਿਸ ਸਰਣਾਗਤੀ ਪਾਈ ਜੇ ਕਲ ਬਿਖ ਕਾਟਣ ਹਾਰ ਮਾਨ ਤਨ ਸੀਤਲ ਹੋਇਆ ਪਾਈ ਭੋਜਨ ਨਾਮ ਅਧਾਰ ਨਾਨਕ ਤਿਸ ਸਰਨਾਗਤੀ ਪਾਈ ਜੇ ਕਲ ਵਿਖ ਕਾਟਣ ਹਾ ਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾਂ ਘਰ ਪਹਿਲਾ ਅਸ਼ਟ ਪਦੀਆ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਬਜਗ ਜਿਨਹੇ ਉਪਾਇਆ ਭਾਈ ਕਰਨ ਕਾਰਨ ਸਮਰਥ ਜਿਉ ਪਿੰਡ ਜਿਨ ਸਾਜਿਆ ਭਾਈ ਦੇ ਕਰ ਆਪਣੀ ਵਥ